ਲਓ ਵੀ ਦੋਸਤੋ, ਅੱਜ ਆਪਾਂ ਬਣਾਵਾਂਗੇ ਟਮਾਟਰ ਦਾ ਪਾਊਡਰ ਤੇ ਪਹਿਲੀ ਵਾਰੀ ਕਰ ਰਹੇ ਹਾਂ ਵੀ ਆਪਾਂ, ਕਿਉਂਕਿ ਟਮਾਟਰ ਮੈਂ ਲਾਏ ਸੀਗੇ ਜਨਵਰੀ ਦੇ ਵਿੱਚ, ਜਨਵਰੀ, ਫਰਵਰੀ ਤੇ ਮਾਰਚ ਦੇ ਵਿੱਚ ਇਹ ਮੈਨੂੰ ਫਲ ਦੇਣ ਲੱਗ ਗਏ ਸੀ ਐਂਡ ਜੇ ਤੇ। ਅਪ੍ਰੈਲ ਤੇ ਮਈ ਦੇ ਸਟਾਰਟਿੰਗ ਜਿਹੇ ਦੇ ਵਿੱਚ ਬੂਟੇ ਖਤਮ ਹੋ ਗਏ ਸੀ, ਅੱਧ ਮਈ ਕੁ ਤੱਕ ਹੋਣੇ ਮੇਰੇ ਹਿਸਾਬ ਨਾਲ। ਤੇ ਉਦੋਂ ਬਾਅਦ ਇੱਕ ਮੈਂ ਬੂਟਾ ਲਾਇਆ ਸੀ ਟਮਾਟਰਾਂ ਦਾ, ਇਹ ਲੱਗਿਆ ਹੋਊ ਮੈਨੂੰ ਲੱਗਦਾ ਅਪ੍ਰੈਲ ਦੀ ਸਟਾਰਟਿੰਗ ਜਿਹੇ ਦੇ ਵਿੱਚ। ਤੇ ਇਹਨੂੰ ਮੈਂ ਪਾਣੀ ਪੂਣੀ ਪਾ ਦਿੰਦਾ, ਇਹ ਠੀਕ ਖੜ੍ਹਾ ਹੈਗਾ ਅਜੇ। ਤੇ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਸੀ, ਬਾਕੀ ਮੇਰੇ ਬੂਟੇ ਇੱਧਰ ਸੀਗੇ ਤੇ ਉਹ ਸਾਰੇ ਖਤਮ ਹੋ ਗਏ, ਮੈਂ ਪੱਟ ਤੇ ਸੀਗੇ। ਤੇ ਤਾਜ਼ੇ ਟਮਾਟਰ 2 ਮਹੀਨੇ ਤਾਂ ਆਪਾਂ ਵਰਤੇ ਤੇ ਬਾਕੀ ਲਹਿੰਦੇ ਬਹੁਤ ਸੀਗੇ। ਤੇ ਉਹ ਫਿਰ ਮੈਂ ਉਹਨਾਂ ਦਾ ਕੀ ਕਰਦਾ ਸੀ, ਸੁੱਟਣੇ ਹੀ ਸੀਗੇ। ਤੇ ਮੈਂ ਕਿਹਾ ਇਹ ਸੁੱਟਣ ਦੀ ਬਜਾਏ ਆਪਾਂ ਤਜਰਬਾ ਨਾਲੇ ਹੋ ਜਾਊਗਾ, ਨਾਲੇ ਪਤਾ ਲੱਗ ਜੂ। ਮੈਂ ਵੇਖਿਆ ਸੀ ਇੱਕ ਵੀਡੀਓ ਪਾਊਡਰ ਦੀ, ਟਮਾਟਰ ਪਾਊਡਰ ਦੀ, ਤੇ ਮੈਂ ਉਹ 15 ਕਿਲੋ ਇਕੱਠੇ ਕਰ ਲਏ ਸੀ। ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਕੱਟ ਲਿਆ ਸੀ ਗੋਲ। ਤੇ ਮੈਨੂੰ ਲੱਗਦਾ 2 ਮਹੀਨੇ ਹੋ ਗਏ ਹੋਣੇ ਉਹਨਾਂ ਨੂੰ ਮੈਨੂੰ ਸੁਕਾਉਂਦਿਆਂ ਨੂੰ। ਕਈ ਵਾਰ ਨਹੀਂ ਪਾਏ ਜਾਂਦੇ ਹੈਗੇ ਸਹੀ, ਤਾਂ 15 ਕੁ ਦਿਨਾਂ ਦੇ ਵਿੱਚ ਉਹ ਸੈੱਟ ਹੋ ਜਾਂਦੇ ਹੈਗੇ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਉਹ। ਆਹ ਦੇਖੋ ਜੀ, ਰੂਟੀਨ ਜੇ 'ਚ ਇਹਨਾਂ ਨੂੰ ਧੁੱਪ ਲੱਗੇ ਤਾਂ ਇਹ 5, 7, 10 ਦਿਨ ਦਾ ਹੀ ਕੰਮ ਹੈ ਸਾਰਾ, ਕਿਉਂਕਿ ਮੈਂ ਅੰਦਰ ਰੱਖ ਦਿੰਦਾ ਸੀ, ਫਿਰ ਆਪਦੇ ਕੰਮ ਧੰਦਿਆਂ ਨੂੰ ਅਸੀਂ ਨਿਕਲ ਜਾਂਦੇ ਸੀ। ਤੇ ਆਪਾਂ ਇਹ ਥੋੜ੍ਹੇ ਜਿਹੇ ਨਾ ਇੱਦਾਂ ਕਾਲੋਂ ਜਿਹੀ 'ਚ ਹੋ ਗਏ, ਹੋਇਆ ਕੁਛ ਹੀ ਨਹੀਂ ਇਹਨਾਂ ਨੂੰ। ਗੋਲਾਈ 'ਚ ਕੱਟੇ ਸੀ ਆਪਾਂ, ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ ਗੋਲਾਈ 'ਚ। ਤੇ ਇੰਨੇ ਕੁ ਬਣ ਗਏ ਇਹ, ਮੇਰੇ ਹਿਸਾਬ ਨਾਲ ਕਿੱਲੋ ਕੁ ਬਣ ਗਏ ਹੋਣੇ ਸਾਰੇ 10-15 ਕਿੱਲੋ 'ਚੋਂ। ਪਹਿਲਾਂ ਤਾਂ ਬਹੁਤ ਲਾਲ ਸੀਗੇ ਤੇ ਅੰਦਰ ਪਏ ਰਹਿੰਦੇ ਸੀ ਨਾ, ਫਿਰ ਥੋੜ੍ਹਾ ਜਿਹਾ ਸੇਕ ਜਿਹਾ ਵੀ ਵੱਜ ਗਿਆ ਅੰਦਰ। ਤੇ ਇਹਨਾਂ ਨੂੰ ਹੁਣ ਆਪਾਂ ਜਿਵੇਂ ਟਮਾਟਰ ਖਤਮ ਹੋ ਗਏ, ਹੁਣ ਬਾਜ਼ਾਰੋਂ ਨਹੀਂ ਲਿਆਵਾਂਗੇ। ਤੇ ਅੱਜ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਤੇ ਇਹਦਾ ਪਾਊਡਰ ਬਣਾਵਾਂਗੇ। ਤੇ ਪਾਊਡਰ ਨੂੰ ਆਪਾਂ ਫਿਰ ਇਹਨੂੰ ਚਟਨੀ ਦੇ ਵਿੱਚ ਵੀ ਵਰਤ ਸਕਦੇ ਹੈਗੇ ਹਾਂ ਤੇ ਸਬਜ਼ੀ ਦੇ ਵਿੱਚ ਵੀ ਆਪਾਂ ਪਾ ਸਕਦੇ ਹੈਗੇ ਹਾਂ। ਆਪਾਂ ਨੂੰ ਮਤਲਬ ਹੁਣ ਬਾਜ਼ਾਰ ਦੇ ਵਿੱਚ ਆਉਂਦੇ ਤਾਂ ਹੈਗੇ ਆ, ਉਹ ਵਧੀਆ ਨਹੀਂ ਲੱਗਦਾ ਮੈਨੂੰ ਟਮਾਟਰ ਆਉਂਦੇ ਹੋਣੇ, ਕਿਉਂ ਦੂਜੇ ਤੀਜੇ ਦਿਨ ਹੀ ਖਰਾਬ ਹੋ ਜਾਂਦੇ ਆ। ਵੀ ਇਹ ਜਿਹੜੇ ਟਮਾਟਰ ਸੀ, ਮੈਂ ਤੁਹਾਨੂੰ ਯਕੀਨ ਨਹੀਂ ਆਉਣਾ ਗਾ, ਅਸੀਂ ਘੱਟੋ ਘੱਟ ਮੈਨੂੰ ਲੱਗਦਾ ਦੋ ਟਮਾਟਰ ਪਏ ਸੀ ਫਰਿੱਜ ਦੇ ਉੱਪਰ ਸਾਈਡ 'ਤੇ, ਤੇ ਉਹ ਦੇਖੇ ਨਹੀਂ। ਮਤਲਬ 2 ਮਹੀਨਿਆਂ ਬਾਅਦ ਅਸੀਂ ਦੇਖੇ ਤਾਂ ਬਹੁਤ ਵਧੀਆ ਉੱਦਾਂ ਹੀ ਟਮਾਟਰ ਨਿਕਲੇ ਉਹ। ਤੇ ਬਾਜ਼ਾਰੋਂ ਤੁਸੀਂ ਲੈ ਆਓ ਤਾਂ ਦੂਜੇ ਦਿਨ ਹੀ ਖਤਮ ਹੋ ਜਾਂਦਾ। ਤੇ ਹੁਣ ਆਪਾਂ ਆਰਾਮ ਨਾਲ ਇਹਨੂੰ 5-4 ਮਹੀਨੇ ਵਰਤਾਂਗੇ ਬਣਾ ਕੇ ਪਾਊਡਰ। ਤੇ ਚਲੋ ਹੁਣ ਆਪਾਂ ਇਹਨਾਂ ਨੂੰ ਪੀਸ ਲਈਏ। ਬਾਕੀ ਆਪਣੇ ਪੇਟ ਵਾਸਤੇ ਬਹੁਤ ਚੰਗੇ ਹੁੰਦੇ ਟਮਾਟਰ, ਤੇ ਬਾਕੀ ਇਹਦੇ ਵਿੱਚ ਵਿਟਾਮਿਨ ਵੀ ਬਹੁਤ ਹੁੰਦਾ ਹੈਗਾ, ਵਿਟਾਮਿਨ ਸੀ। ਤੇ ਕਹਿੰਦੇ ਵੀ ਕਾਫੀ ਆਪਣੇ ਵਾਸਤੇ ਗੁਣਾਂ ਨਾਲ ਭਰਪੂਰ ਹੈ ਸਰੀਰ ਵਾਸਤੇ। ਤੇ ਹੁਣ ਆਪਾਂ ਬਣਾਉਣੇ ਆ ਇਹਦਾ ਪਾਊਡਰ।
ਇਸ ਗ੍ਰਾਈਂਡਰ 'ਚ ਆਪਾਂ ਦੋਸਤੋ ਦੇਖਦੇ ਹਾਂ ਪੀਸ ਕੇ, ਤੇ ਟਮਾਟਰ ਬਿਲਕੁਲ ਕੜਕਣ ਲੱਗ ਗਏ, ਲੱਗਦਾ ਵੀ ਹੁਣ ਪੀਸੇ ਜਾਣਗੇ। ਪਹਿਲਾਂ ਥੋੜ੍ਹੇ ਜਿਹੇ ਨਾ ਸਿੱਲ੍ਹੇ ਜਿਹੇ ਹੁੰਦੇ ਸੀਗੇ। ਜਾਂ ਡੋਂਗੇ 'ਚ ਆਪਾਂ ਪਾ ਕੇ ਰੱਖ ਲਵਾਂਗੇ, ਜਦੋਂ ਲੋੜ ਹੋਇਆ ਕਰੂ ਤੇ ਆਪਾਂ ਵਰਤ ਲਿਆ ਕਰਾਂਗੇ ਸਬਜ਼ੀ ਵਾਸਤੇ ਤੇ ਚਟਨੀ ਵਾਸਤੇ। ਕਿਉਂਕਿ ਥੋੜ੍ਹੇ ਜਿਹੇ ਨਾ ਕਾਲੋਂ 'ਚ ਹੈ ਤੇ ਮੈਨੂੰ ਲੱਗਦਾ ਵੀ ਤਰੀ ਵਾਲੀ ਸਬਜ਼ੀ ਜੇ ਆਪਾਂ ਪਾਵਾਂਗੇ ਤਾਂ ਥੋੜ੍ਹੀ ਜਿਹੀ ਕਲਾਉਂ ਜਿਹੀ 'ਚ ਹੋ ਜਾਇਆ ਕਰੂਗੀ, ਮਤਲਬ ਲਾਲ ਤਰੀ ਜਿਹੀ ਨਹੀਂ ਬਣਨੀ ਗੀ। ਤੇ ਇਸੇ ਵਾਸਤੇ ਸੁੱਕੀ ਸਬਜ਼ੀ 'ਚ ਵਰਤ ਲਿਆ ਕਰਾਂਗੇ ਆਪਾਂ, ਬੜੀ ਸਵਾਦ ਬਣਿਆ ਕਰੂਗੀ ਤੇ ਚਟਨੀ ਵਾਸਤੇ ਵਰਤ ਲਿਆ ਕਰਾਂਗੇ ਇਹਨਾਂ ਨੂੰ। ਤੇ ਉਹਨਾਂ ਨੂੰ ਫਿਰ ਆਪਾਂ ਨਵੇਂ ਬੂਟੇ ਲਾ ਲਾਂਗੇ, ਫਿਰ ਉਹਨਾਂ ਤੋਂ ਲੈਣ ਲੱਗ ਜੂ। ਜਿੰਨੀ ਕੋਸ਼ਿਸ਼ ਹੁੰਦੀ ਹੈਗੀ ਹੈ ਵੀ ਆਪਾਂ ਕਰਦੇ ਹੈਗੇ ਹਾਂ ਆਪਦਾ ਜਿੰਨਾ ਘਰੇ ਹੋ ਸਕੇ। ਜਿਵੇਂ ਟਮਾਟਰ ਕਰ ਲਈਦੇ ਆ, ਹੁਣ ਚਿੱਬੜ ਹੋ ਜਾਣਗੇ, ਚਿੱਬੜ ਸੁਕਾ ਲਈਦੇ ਹੈਗੇ ਆ, ਸੁਹੰਜਣਾ ਸੁਕਾ ਲਈਦਾ ਹੈਗਾ ਤੇ ਧਨੀਆ ਪਾਊਡਰ ਵੀ ਆਪਾਂ ਸੁਕਾ ਲੈਂਦੇ ਹੈਗੇ। ਚਲੋ ਹੁਣ ਆਪਾਂ ਇਹਨਾਂ ਨੂੰ ਪੀਸ ਲਈਏ। ਲੱਗਦਾ ਵੀ ਆਪਾਂ ਕਾਮਯਾਬ ਹੋ ਗਏ ਦੋਸਤੋ। ਆਹ ਦੇਖੋ, ਬਣ ਗਿਆ ਪਾਊਡਰ। ਹਾਂਜੀ, ਵਧੀਆ ਪੀਸਿਆ ਗਿਆ ਆਪਣਾ। ਆਪਾਂ ਤੁਹਾਨੂੰ ਦਿਖਾਉਣੇ ਹੈਗੇ, ਪਾਊਡਰ ਬਣ ਗਿਆ ਵਧੀਆ। ਥੋੜ੍ਹਾ ਜਿਹਾ ਹੈ ਤਾਂ ਮੋਟਾ ਹੀ ਹੈ, ਚਲੋ ਕੋਈ ਗੱਲ ਨਹੀਂ। ਤੇ ਕਲਰ ਵੀ ਸੋਹਣਾ ਬਣਿਆ ਹੈਗਾ ਇਹਦਾ। ਤੇ ਠੀਕ ਹੈ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।